ਹਾਂਜੀ ਵੀਰ ਜੀ, ਕੀ ਨਾਮ, ਕੀ ਗੱਲ ਹੋਈ ਤੁਹਾਡੀ?
ਮੇਰਾ ਨਾਮ ਜੀ ਤਰਸੇਮ ਸਿੰਘ ਹੈ ਜੀ। ਅਸੀਂ 29 ਤਰੀਕ ਨੂੰ ਹਜੂਰ ਸਾਹਿਬ ਯਾਤਰਾ ਕਰਨ ਗਏ ਸੀ ਤੇ 7 ਤਰੀਕ ਦੀ ਸਾਡੀ ਵਾਪਸੀ ਸੀ। ਰਾਸਤੇ 'ਚ ਆਉਂਦਿਆਂ ਔਰੰਗਾਬਾਦ ਸਟੇਸ਼ਨ ਆਉਂਦਾ ਜੀ, ਉੱਥੇ ਕੋਈ ਭਈਏ ਲਾ ਲਓ ਜਾਂ ਮੁਸਲਮਾਨ ਲਾ ਲਓ, ਉਹਨਾਂ ਵੱਲੋਂ ਪੱਥਰ ਮਾਰੇ ਜਾਂਦੇ ਆ ਟ੍ਰੇਨ ਨੂੰ ਤੇ ਇੱਕ ਪੱਥਰ ਮੇਰੇ ਵੱਜ ਗਿਆ ਜੀ, ਜਿਸ ਕਾਰਨ ਮੇਰੀਆਂ ਹੱਥ ਦੀਆਂ ਦੋ ਹੱਡੀਆਂ ਟੁੱਟ ਗਈਆਂ ਨੇ।
ਕੀ ਮੰਗ ਕਰਦੇ ਸਰਕਾਰ?
ਮੰਗ ਇਹ ਹੈ ਜੀ, ਉਹਨਾਂ ਤੇ ਠੱਲ ਪਾਈ ਜਾਵੇ, ਉਹਨਾਂ ਨੂੰ ਰੋਕਿਆ ਜਾਵੇ। ਐਸਜੀਪੀਸੀ ਨੂੰ ਵੀ ਮੰਗ ਕਰਦੇ ਹਾਂ ਕਿ ਉਹ ਸਿੱਖਾਂ ਤੇ ਜਿੱਦਾਂ ਇਹ ਹਮਲੇ ਕਰਦੇ ਆ ਤੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਹਰ ਸਾਲ ਕਾਫੀ ਯਾਤਰੀ ਜਾਂਦੇ ਆ।
ਹਾਂਜੀ।
ਕੀ ਨਾਮ, ਕੀ ਗੱਲਬਾਤ ਸਰ?
ਵੀਰ ਜੀ, ਮੇਰਾ ਨਾਮ ਅੰਗਰੇਜ਼ ਸਿੰਘ ਜੀ। ਅਸੀਂ 29 ਤਰੀਕ ਨੂੰ ਸ੍ਰੀ ਹਜੂਰ ਸਾਹਿਬ ਯਾਤਰਾ ਕਰਨ ਗਏ ਸੀ ਤੇ 7 ਤਰੀਕ ਨੂੰ ਸਾਡੀ ਵਾਪਸੀ ਸੀ। ਤੇ 7 ਤਰੀਕ ਨੂੰ ਅਸੀਂ ਜਦੋਂ ਵਾਪਸੀ ਆਉਂਦੇ ਆ, ਔਰੰਗਾਬਾਦ ਦੇ ਲਾਗੇ ਪੱਥਰ ਮਾਰਦੇ ਆ ਮੁਸਲਮਾਨ। ਮੁਸਲਮਾਨ ਹੀ ਕੁਛ ਭਈਏ ਸੀ ਤੇ ਜਿਹੜੀ ਸੱਚਖੰਡ ਸਾਹਿਬ ਜਾਂਦੀ ਹੈ ਹਜੂਰ ਸਾਹਿਬ, ਇਹ ਉਸੇ ਤੇ ਸਿੱਖ ਸ਼ਰਧਾਲੂ ਯਾਤਰਾ ਕਰਨ ਵਾਸਤੇ ਜਾਂਦੇ ਆ ਤੇ ਉਹਦੇ ਉੱਤੇ ਹੀ ਪੱਥਰ ਮਾਰਦੇ ਆ। ਪਿਛਲੇ ਸਾਲ ਵੀ ਜਦੋਂ ਅਸੀਂ ਗਏ ਨਾ, ਪਿਛਲੇ ਸਾਲ ਵੀ ਸਾਨੂੰ ਦੱਸਿਆ ਵੀ ਇੱਥੇ ਪੱਥਰ ਮਾਰਦੇ ਤੇ ਥੋੜਾ ਧਿਆਨ ਨਾਲ। ਐਰਕਾ ਸਾਨੂੰ ਥੋੜਾ ਦਿਮਾਗ ਚੋਂ ਨਿਕਲ ਗਈ ਤੇ ਐਰਕਾਂ ਪੱਥਰ ਮਾਰੇ ਆ, ਫੇਰ ਗਲੇਲ ਚ ਪਾ ਕੇ ਮਾਰਦੇ ਆ ਤੇ ਸਿੱਖਾਂ ਨੂੰ ਹੀ ਜ਼ਿਆਦਾ ਮਾਰਦੇ ਆ। ਤੇ ਛੋਟਾ ਬ੍ਰਦਰ ਹੈ ਮੇਰਾ, ਉਹਦੇ ਹੱਥ ਦੀਆਂ ਦੋ ਉਂਗਲਾਂ ਹੱਡੀਆਂ ਟੁੱਟ ਗਈਆਂ ਵਿੱਚੋਂ ਜੀ, ਤੇ ਉਹਦਾ ਅਸੀਂ ਆਪਰੇਟ ਕੀਤਾ ਵਾ। ਤੇ ਸਰਕਾਰ ਕੋਲ ਅਸੀਂ ਮੰਗ ਕਰਦੇ ਆ ਵੀ ਇਹ ਚੀਜ਼ ਦੇ ਉੱਤੇ ਥੋੜੀ ਨੱਥ ਪਾਈ ਜਾਵੇ। ਸਿੱਖ ਸ਼ਰਧਾਲੂ ਜਾਂਦੇ ਆ ਤੇ ਐਸਜੀਪੀਸੀ ਨੂੰ ਵੀ ਕਰਦੇ ਆ ਵੀ ਮਹਾਰਾਜ ਦੀ ਯਾਤਰਾ ਕਰਨ ਜਾਂਦੇ ਸ੍ਰੀ ਹਜੂਰ ਸਾਹਿਬ ਤੇ ਉੱਤੇ ਇਹ ਚੀਜ਼ ਨੂੰ ਰੋਕਿਆ ਜਾਵੇ।
ਸਾਡੇ ਕੋਲ ਤਰਸੇਮ ਸਿੰਘ ਜੀ ਆਏ ਸੀ, ਜਿਨ੍ਹਾਂ ਦੇ ਹੱਥ ਤੇ ਸੱਟ ਲੱਗੀ ਸੀ ਕਿ ਤਖਤ ਸਾਹਿਬ ਜਾ ਰਹੇ ਸੀ ਯਾਤਰਾ ਤੇ, ਤੇ ਰਸਤੇ 'ਚ ਕੁਝ ਸ਼ਰਾਰਤੀ ਅੰਗਾਂ ਨੇ ਟ੍ਰੇਨ ਤੇ ਪਥਰਾਵ ਕੀਤਾ। ਉਸ ਦੇ ਵਿੱਚ ਇਹ ਵੀਰ ਦੇ ਹੱਥ ਨੂੰ ਸੱਟ ਲੱਗੀ ਸੀ। ਉਹਨਾਂ ਦੇ ਹੱਥ 'ਤੇ ਜ਼ਖਮ ਵੀ ਸੀ, ਲਹੂ ਕਾਫੀ ਵਗਿਆ ਤੇ ਜਦੋਂ ਆਪਾਂ ਐਕਸਰੇ ਕਰਾਇਆ ਉਹਨੂੰ, ਸਾਨੂੰ ਪਤਾ ਲੱਗਿਆ ਕਿ ਫ੍ਰੈਕਚਰ ਹੈਗਾ। ਤੇ ਵੀਰ ਉਹਨਾਂ ਦਾ ਇਲਾਜ ਆਏ ਸੀ ਸਾਡੇ ਕੋਲ ਤੇ ਆਧੁਨਿਕ ਤਰੀਕੇ ਨਾਲ ਉਹਨਾਂ ਦੇ ਬਿਨਾਂ ਕੋਈ ਚੀਰੇ ਤੋਂ ਆਪਾਂ ਤਾਰ ਪਾ ਕੇ ਬਾਈ ਨੂੰ ਸੈੱਟ ਕੀਤਾ ਤੇ ਅੱਜ ਡਿਸਚਾਰਜ ਕਰ ਰਿਹਾ ਉਹਨਾਂ ਨੂੰ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ?
ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.